ਕਿਸੇ ਦੇ ਘਰੇ ਪ੍ਰਸ਼ਾਦਾ ਸੀ, ਛਕ ਕੇ ਮੈਂ ਨਿਕਲ ਰਿਹਾ ਸੀ। ਗੱਡੀ 'ਚ ਬੈਠਾ, ਉਹ ਜਿਹੜੇ ਗੱਡੀ ਲੁਹਾਰ ਹੁੰਦੇ ਆ ਨਾ, ਬੀਬੀ ਨੇ ਵੱਡਾ ਸਾਰਾ ਉਹ ਘੱਗਰਾ ਜਿਹਾ ਪਾਇਆ ਹੁੰਦਾ ਹੁੰਦਾ ਨਾ ਨਾ ਜਿਹੜੇ ਉਹ ਉਹ ਮੇਰੇ ਅੱਗੇ ਅੱਗੇ ਮੇਰੀ ਗੱਡੀ ਜਦੋਂ ਨਿਕਲਣ ਲੱਗੀ ਨਾ, ਐ ਤੁਰੀ ਜਾਵੇ ਤੇ ਉਹਦੇ ਹੱਥ ਵਿੱਚ ਦਾਲ ਜਿਹੜੀ ਉੱਥੇ ਜਿੱਥੇ ਲੰਗਰ ਸੀ ਉੱਥੋਂ ਦਾਲ ਪਵਾਈ ਹੋਈ ਸੀ। ਇੱਕ ਲਿਫਾਫੇ 'ਚ ਦਾਲ ਸੀ, ਇੱਕ ਵਿੱਚ ਥੋੜਾ ਜਿਹਾ ਦਹੀਂ ਸੀ ਤੇ ਆ ਜਿਹੜੀਆਂ ਤੰਦੂਰ ਵਾਲੀਆਂ ਰੋਟੀਆਂ, ਤਿੰਨ ਕੁ ਰੋਟੀਆਂ ਉਹਦੇ ਹੱਥ ਵਿੱਚ ਫੜੀਆਂ ਹੋਈਆਂ ਸੀ। ਉਹ ਸਾਡੇ ਅੱਗੇ ਅੱਗੇ ਐ ਜਦੋਂ ਅਸੀਂ ਨਿਕਲੀ ਗੱਡੀ ਮੇਰੀ, ਉਹ ਐ ਦਹੀਂ ਤੇ ਦਾ ਉਹ ਦਾਲ, ਇੱਕ ਲਿਫਾਫੇ 'ਚ ਦਾਲ, ਇੱਕ 'ਚ ਥੋੜੀ ਜਿਹੀ ਦਹੀਂ ਲਮਕਦੀ ਜਾਵੇ ਤੇ ਇੱਕ ਰੋਟੀਆਂ ਤਿੰਨ। ਕਿਉਂਕਿ ਮੈਨੂੰ ਯਾਦ ਹੈ, ਮੈਂ ਮੁੰਡੇ ਮੇਰੇ ਡਰਾਈਵਰ ਨਾਲ ਸੀ, ਮੈਂ ਕਿਹਾ ਆ ਇੱਥੋਂ ਰੋਟੀ ਲੈ ਕੇ ਗਈ? ਕਹਿੰਦੇ ਹਾਂ। ਮੈਂ ਕਿੰਨਾ ਹੀ ਚਿਰ ਉਹ ਜਦੋਂ ਐ ਮੁੜੀ ਨਹੀਂ ਨਾ, ਮੈਂ ਉਹਦੇ ਕੰਨੀ ਵੇਖਦਾ ਹੀ ਰਿਹਾ। ਮੈਂ ਵੇ ਮੇਰੇ ਦਿਮਾਗ 'ਚ ਐ ਚੱਲੇ ਵੀ ਕੌਣ ਹੋਊ ਘਰੇ ਜਿਹਦੇ ਨੂੰ ਇਹ ਦਊਗੀ ਜਾ ਕੇ, ਕਿਹਦੇ ਲਈ ਲੈ ਕੇ ਚੱਲੀ ਏ, ਪੁੱਤ ਲਈ ਜਾਂ ਪੋਤੇ ਲਈ ਜਾਂ ਘਰ ਵਾਲੇ ਲਈ, ਇਹ ਕਿਸੇ ਦੀ ਮਾਂ ਹੋਊ, ਮੇਰੇ ਪੁੱਤ ਨੂੰ ਮੈਂ ਦੋ ਰੋਟੀਆਂ ਦੇ ਦਿਆਂ, ਤੰਦੂਰ ਵਾਲੀਆਂ ਖਾ ਲੂ ਮੇਰਾ ਪੁੱਤ ਅੱਜ, ਜਾਂ ਸਾਈਂ ਹੋਊ ਇਹਦੇ ਘਰ ਵਾਲਾ, ਉਹਦੇ ਲਈ ਲੈ ਕੇ ਜਾ ਰਹੀ ਹੋਏਗੀ, ਜਾਂ ਖਨੀ ਪੋਤਾ ਹੀ ਹੋਊ ਕੋਈ ਛੋਟਾ ਜਿਹਾ, ਪੋਤੇ ਨੂੰ ਦਊ ਵੀ ਲੈ ਪੁੱਤ ਦਹੀਂ ਖਾ ਅੱਜ ਲੈ ਤੈਨੂੰ। ਮੈਂ ਸੋਚ ਰਿਹਾ ਸੀ ਤੇ ਬੀਬੀਓ ਕਿੰਨੇ ਕਰਮਾਂ ਵਾਲੇ ਆ, ਜੀ ਕਰਦਾ ਅੰਦਰ ਵੜੀ ਦਾ ਰੋਟੀਆਂ ਪਕਾ ਲਈ ਦੀਆਂ, ਭਾਵੇਂ ਆਟਾ ਪਿਆ ਸਾਲ ਸਾਲ ਦਾ ਇਕੱਠਾ ਤੁਹਾਡੇ ਘਰੇ ਪਿਆ, ਡਰਮ ਭਰ ਕੇ ਰੱਖੇ ਆ ਤੁਸੀਂ। ਅਸੀਂ ਕਿੱਡੇ ਕਰਮਾਂ ਵਾਲੇ ਆ, ਗੁਰੂ ਗ੍ਰੰਥ ਸਾਹਿਬ ਦਾ ਸ਼ੁਕਰ ਨਹੀਂ ਸਾਡੇ, ਤੁਸੀਂ ਤੇ ਡਰਮ ਭਰ ਕੇ ਰੱਖੇ ਆ ਸਾਰੇ ਸਾਰੇ ਸਾਲ ਦੇ, ਸਾਡੇ ਕੋਲੇ ਦਾਲਾਂ ਵਾਧੂ ਪਈਆਂ। ਕਦੇ ਹੈਗਾ ਵੀ ਕਿਤੇ ਕਿਸੇ ਦੇ ਘਰੋਂ ਲਿਫਾਫੇ ਦੇ ਵਿੱਚ ਦਾਲ, ਚਾਰ ਰੋਟੀਆਂ ਸੀ ਐ ਫੜ, ਰੋਟੀਆਂ ਉਹਨੇ ਰੋਟੀਆਂ ਲਪੇਟੀਆਂ ਨਹੀਂ ਸੀ ਹੋਈਆਂ, ਨੰਗੀਆਂ ਹੀ ਏਦਾਂ ਹੱਥ 'ਚ ਰੋਟੀਆਂ ਫੜੀਆਂ ਸੀ। ਕਿਸੇ ਦੀ ਮਾਂ ਸੀ, ਕਿਸੇ ਦੀ ਉਹ ਘਰ ਵਾਲੀ ਸੀ, ਕਿਸੇ ਦੀ ਦਾਦੀ ਹੋਊ। ਅੱਠ ਵਜੇ ਆਪ ਖਾ ਗਈ ਤੇ ਨਾਲ ਹੱਥ 'ਚ ਫੜੀ ਲਿਜਾਂਦੀ ਹੈ। ਮੈਂ ਮਨ 'ਚ ਸੋਚ ਰਿਹਾ ਸੀ, ਮੈਂ ਕਿਹਾ ਅਸੀਂ ਸ਼ੁਕਰ ਨਹੀਂ ਕਰਦੇ ਵੀ ਸਾਨੂੰ ਕਿਸੇ ਤੋਂ ਮੰਗਣਾ ਨਹੀਂ ਪੈਂਦਾ, ਅਸੀਂ ਰੋਟੀ ਖਾ ਲੈਂਦੇ ਹਾਂ ਆਪਦੇ ਘਰੇ। ਜਿੱਦੇ ਘਰ ਵਾਲੀ ਨੂੰ ਜੀ ਕਰਦਾ ਅੱਜ ਮਿੱਸੀਆਂ ਲਾ ਦੇ, ਉਹ ਲਾ ਦਿੰਦੀ ਹੈ। ਅੱਜ ਦਾਲ ਬਣਾ ਦੇ, ਉਹ ਦਾਲ ਬਣਾ ਦਿੰਦੀ ਹੈ। ਅੱਜ ਦਹੀਂ ਜਮਾ ਦੇ, ਉਹ ਦਹੀਂ ਜਮਾ ਦਿੰਦੀ ਹੈ। ਅਸੀਂ ਸ਼ੁਕਰ ਨਹੀਂ ਕਰਦੇ। ਪੁੱਛ ਕੇ ਉਹਨਾਂ ਨੂੰ ਵੇਖੋ ਜਿਹੜਾ ਘੰਟਾ ਖੜਾ ਰਹਿੰਦਾ, ਉਹ ਸਾਰੇ ਖਾ ਲਓ, ਬਚਦਾ ਥੋੜਾ ਜਿਹਾ ਦੇ ਦਿਓ।
ਅਸੀਂ ਖਾਧਾ ਹੈ, ਜਥੇ ਨੇ ਛਕਿਆ, ਫਿਰ ਆਇਆ ਗਿਆ ਉਹਨਾਂ ਦੇ ਘਰੇ, ਉਹਨਾਂ ਦੇ ਰਿਸ਼ਤੇਦਾਰਾਂ ਨੇ ਛਕਿਆ, ਸਾਰਿਆਂ ਨੇ ਖਾ ਲਿਆ, ਫਿਰ ਰੋਟੀਆਂ ਚਾਰ ਬਚੀਆਂ ਹੋਣਗੀਆਂ ਦੇਤੀਆਂ, ਜੇ ਨਾ ਬਚਦੀਆਂ ਤੇ ਨਹੀਂ ਦੇਣੀਆਂ ਸੀ। ਉਹ ਵਿਚਾਰੀ ਬਹਿ ਬੂ ਕੇ ਮੁੜ ਜਾਂਦੀ, ਉਹਨੂੰ ਰੋਟੀ ਵੀ ਨਹੀਂ ਸੀ ਮਿਲਣੀ। ਤੇ ਸੋਚ ਕੇ ਤੇ ਵੇਖੋ ਕਿੱਦਾਂ ਦਾ ਮਤਲਬ ਕਿਹੋ ਜਿਹਾ ਸਿਸਟਮ ਹੈ। ਪਰ ਸਾਨੂੰ ਤੇ ਵੀਰੋ ਰੱਜ ਕੇ ਰੋਟੀ ਮਿਲ ਜਾਂਦੀ ਹੈ ਤੇ ਸ਼ੁਕਰ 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 ਕਰਿਆ ਕਰੋ। ਇਸੇ ਕਰਕੇ ਤੇ ਕਹਿੰਦੇ ਆ ਕਿ ਪ੍ਰਸ਼ਾਦਾ ਜਦੋਂ ਮਿਲ ਖਾਣ ਲੱਗੇ ਐ ਜ਼ਿਆਦਾ ਪੰਕਤੀਆਂ ਨਹੀਂ ਬੋਲਣੀਆਂ ਆਉਂਦੀਆਂ, ਐ ਕਹਿ ਦਿਆ ਕਰ, ਤੂੰ ਦਾਤਾ ਦਾਤਾ ਦਾਤਾਰ ਤੇਰਾ ਦਿੱਤਾ ਖਾ, ਐ ਕਹਿ ਦਿਆ। ਰੋਟੀ ਖਾਧੀ ਜਾਵੇ, ਢਿੱਡ ਭਰ ਜੇ, ਸ਼ੁਕਰ ਹੈ ਮਾਲਕਾ ਸਾਰਿਆਂ ਨੂੰ ਢਿੱਡ ਭਰਵੀਂ ਰੋਟੀ ਦੇਈ, ਐਂ ਕਿਹਾ ਕਰੋ। ਜੇ ਨਹੀਂ ਪੰਕਤੀ ਆਉਂਦੀ, ਸਤਨਾਮ ਵਾਹਿਗੁਰੂ ਕਹਿ ਕੇ ਖਾਇਆ ਕਰ, ਸ਼ੁਕਰ ਹੈ ਸਾਨੂੰ ਮਿਲਦੀ ਹੈ, ਇਹ ਖਾਣਾ ਮਿਲ ਜਾਂਦਾ ਹੈ। ਬੇਬੇ ਅੱਜ ਚੌਲ ਬਣਾ ਦੇ, ਬੇਬੇ ਮਿੱਠੇ ਚੌਲ ਬਣਾ ਦੇ, ਬੇਬੇ ਅੱਜ ਨਮਕੀਨੇ ਚੌਲ ਬਣਾ ਦੇ, ਬੇਬੇ ਅੱਜ ਛੋਲੇ ਬਣਾ ਦੇ, ਬੇਬੇ ਅੱਜ ਆਹ ਬਣਾ ਦੇ, ਲੈ ਮਾਈਆਂ ਬਣਾ ਦਿੰਦੀਆਂ। ਕਰਮਾਂ ਵਾਲਿਓ ਰੋਟੀ ਖਾ ਲੈਂਦੇ ਹੋ ਭਾਈ। ਆਪਾਂ ਸਾਰੇ ਹੀ, ਸਾਡੇ 'ਚ ਤੇ ਕੋਈ ਕੋਈ ਹੈ ਆ ਪੰਜਾਬ ਦੀ ਧਰਤੀ ਤੇ, ਇਹ ਸੱਚ ਹੈ, ਰੱਜ ਕੇ ਰੋਟੀ ਖਾਂਦੇ ਪੰਜਾਬ ਦੇ ਲੋਕ, ਰੱਜ ਕੇ। ਪੰਜਾਬ ਦੇ ਵਿੱਚ ਤੇ ਅੱਧਾ ਬਿਹਾਰ ਆ ਕੇ ਰੋਟੀ ਖਾ ਜਾਂਦਾ ਹੈ। ਰੋਟੀਆਂ ਬਿਹਾਰ ਦੀਆਂ ਬਹੁਤ ਲੋਕ ਪੰਜਾਬ 'ਚ ਕੰਮ ਕਰਕੇ ਖਾਂਦੇ ਐ। ਇੰਨਾ ਕੁਛ ਇੱਥੇ ਪੈਦਾ ਹੁੰਦਾ ਹੈ। ਇੱਥੇ ਤੇ ਕੋਈ ਕੋਈ ਸਾਨੂੰ ਇਹੋ ਜਿਹਾ ਲੱਭਦਾ ਜਿਹੜਾ ਐ ਹੋਵੇ। ਤੇ ਸ਼ੁਕਰਾਨਾ ਕਰਨਾ ਨਾ ਭੁੱਲਿਆ ਕਰੋ ਗੁਰਮੁਖੋ। ਸ਼ੁਕਰਾਨਾ ਸੱਚੇ ਪਾਤਸ਼ਾਹ ਤੇਰੀਆਂ ਦਿੱਤੀਆਂ ਦਾਤਾਂ ਦਾ ਸਦਾ ਹੀ ਸ਼ੁਕਰਾਨਾ।